ਮੋਬਾਈਲ ਫੋਨ ਸਾਡੀ ਜ਼ਿੰਦਗੀ ਦਾ ਹਿੱਸਾ ਬਣ ਚੁੱਕੇ ਨੇ ਔਰ ਇਹਨਾਂ ਉੱਪਰ ਵਰਤੀਆਂ ਜਾਣ ਵਾਲੀਆਂ ਕੁਝ ਐਪਸ ਵੀ ਸਾਡੀ ਜ਼ਰੂਰਤ ਨੇ, ਜਿਨ੍ਹਾਂ ਦੇ ਵਿੱਚੋਂ whatsapp ਇੱਕ ਬਹੁਤ ਅਹਿਮ ਐਪ ਮੰਨੀ ਜਾਂਦੀ ਹੈ, ਕਿਉਂਕਿ ਕੁਝ ਹੀ ਪਲਾਂ ਦੇ ਵਿੱਚ ਅਸੀਂ ਆਪਣੇ ਸੁਨੇਹੇ, ਜੇਕਰ ਕੋਈ ਡਾਟਾ ਸਾਂਝਾ ਕਰਨਾ ਤਾਂ whatsapp ਦੇ ਜ਼ਰੀਏ ਸਾਂਝਾ ਕਰਦੇ ਹਾਂ। ਪਰ ਕਈ ਵਾਰ ਸਾਨੂੰ ਕੁਝ ਅਜਿਹੇ ਮੈਸੇਜਸ ਆਉਂਦੇ ਨੇ ਜਿਨ੍ਹਾਂ ਨੂੰ ਵੇਖ ਕੇ ਅਸੀਂ ਪੈਨਿਕ ਹੋ ਜਾਂਦੇ ਹਾਂ। ਜਿਵੇਂ ਕਿ ਅਕਸਰ whatsapp app ਦੇ ਉੱਪਰ ਇੱਕ ਮੈਸੇਜ ਤੁਹਾਡੀ ਪਰਸਨਲ ਚੈਟ ਜਾਂ ਕਈ ਗਰੁੱਪਸ ਦੇ ਵਿੱਚ ਜਦੋਂ ਤੁਸੀਂ ਐਡ ਹੁੰਦੇ ਹੋ ਤਾਂ ਵੇਖਣ ਨੂੰ ਮਿਲਦਾ ਕਿ "Your security code with this person is changed." ਸੋ ਇਸ ਦਾ ਮਤਲਬ ਹੈ, ਪਹਿਲਾਂ ਨਾਮ ਆਉਂਦਾ ਉਸ ਸ਼ਖਸ ਦਾ, ਫਿਰ ਦੱਸਿਆ ਜਾਂਦਾ ਕਿ ਇਹ ਜਿਹੜਾ ਸਿਕਿਉਰਿਟੀ ਕੋਡ ਆ, ਇਹ ਚੇਂਜ ਹੋ ਗਿਆ। ਸੋ ਅੱਜ ਤੁਹਾਨੂੰ ਦੱਸਾਂਗੇ ਕਿ ਇਹ ਮੈਸੇਜ ਕਿਉਂ ਆਉਂਦਾ ਹੈ, ਇਸ ਦੇ ਆਉਣ ਦਾ ਕੀ ਕਾਰਨ ਹੈ ਔਰ ਇਸ ਨੂੰ ਕਿਵੇਂ ਰੋਕਿਆ ਜਾ ਸਕਦਾ ਹੈ। ਰੋਕਣਾ ਨਾ ਰੋਕਣਾ ਉਹ ਤੁਹਾਡੀ ਮਰਜ਼ੀ ਹੈ। ਜੇਕਰ ਰੋਕਣਾ ਚਾਹੋਗੇ ਤਾਂ ਰੋਕ ਵੀ ਸਕਦੇ ਹੋ, ਜੇਕਰ ਛੱਡਣਾ ਚਾਹੋਗੇ ਤਾਂ ਛੱਡ ਵੀ ਸਕਦੇ ਹੋ। ਇਸ ਦਾ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਸੋ ਅਕਸਰ ਵੇਖਿਆ ਜਾਂਦਾ ਕਿ ਜਦੋਂ ਅਸੀਂ ਕਈ ਡਿਫਰੈਂਟ ਡਿਫਰੈਂਟ ਗਰੁੱਪਸ ਦੇ ਵਿੱਚ ਐਡ ਹੁੰਨੇ ਆ ਤਾਂ ਸਾਨੂੰ ਅਜਿਹੇ ਮੈਸੇਜਸ ਆਉਂਦੇ ਨੇ ਔਰ ਕਈ ਲੋਕ ਇਸ ਨੂੰ ਵੇਖ ਕੇ ਪੈਨਿਕ ਹੋ ਜਾਂਦੇ ਨੇ ਕਿ ਇਹ ਮੈਸੇਜ ਮੈਨੂੰ ਕਿਉਂ ਆਇਆ। ਅਸਲ ਦੇ ਵਿੱਚ ਜਦੋਂ ਅਸੀਂ ਕਿਸੇ ਨਾਲ ਚੈਟ ਕਰਦੇ ਹਾਂ ਜਾਂ ਕਿਸੇ ਗਰੁੱਪ ਦੇ ਵਿੱਚ ਅਸੀਂ ਐਡ ਹੁੰਨੇ ਆ, ਉੱਥੇ ਕੋਈ ਡਾਟਾ ਸਾਂਝਾ ਕੀਤਾ ਜਾਂਦਾ ਤਾਂ end to end encrypted chat ਜਿਹੜੀ ਹੁੰਦੀ ਹੈ, ਜੋ ਕਿ ਪ੍ਰਾਈਵੇਸੀ ਰੱਖੀ ਜਾਂਦੀ ਹੈ, ਜਿਸ ਦੇ ਤਹਿਤ ਇਹ ਜਿਹੜਾ ਮੈਸੇਜ ਹੁੰਦਾ, ਮਾਈਕਰੋ ਸੈਕਿੰਡਸ ਦੇ ਵਿੱਚ ਇੱਕ ਕੋਡ ਜਿਹੜਾ ਜਨਰੇਟ ਕੀਤਾ ਜਾਂਦਾ whatsapp ਦੇ ਜ਼ਰੀਏ ਔਰ ਉਸ ਦੇ ਤਹਿਤ ਇਹ ਮੈਸੇਜ ਆਉਂਦਾ। ਜਦੋਂ ਕੋਈ ਵੀ ਸ਼ਖਸ ਜਿਸ ਦਾ ਕੰਟੈਕਟ ਤੁਹਾਡੇ ਨੰਬਰ ਦੇ ਵਿੱਚ ਹੈ, ਜਦੋਂ ਉਹ ਆਪਣਾ whatsapp ਰੀਇੰਸਟਾਲ ਕਰਦਾ ਜਾਂ ਆਪਣਾ ਮੋਬਾਈਲ ਬਦਲਦਾ ਹੈ, ਸਿੱਧੇ ਤੌਰ ਤੇ ਕਿਹਾ ਜਾਵੇ ਦੁਬਾਰਾ ਜਦੋਂ whatsapp same number ਤੇ ਰਜਿਸਟਰਡ ਕੀਤਾ ਜਾਂਦਾ ਤਾਂ ਤੁਹਾਨੂੰ ਇਹ ਮੈਸੇਜ ਆਉਂਦਾ। ਸੋ ਪੈਨਿਕ ਹੋਣ ਦੀ ਜ਼ਰੂਰਤ ਨਹੀਂ। ਇਹ ਤੁਹਾਨੂੰ ਨੋਟੀਫਾਈ ਕੀਤਾ ਜਾਂਦਾ ਹੈ, ਤੁਹਾਨੂੰ ਦੱਸਿਆ ਜਾਂਦਾ ਕਿ ਤੁਹਾਡੀ ਜਿਹੜੀ ਚੈਟ ਹੈ ਹਲੇ ਵੀ ਪ੍ਰਾਈਵੇਸੀ ਬਰਕਰਾਰ ਹੈ, ਐਂਡ ਟੂ ਐਂਡ ਇਨਕ੍ਰਿਪਟਡ ਹੈ। ਸੋ ਦੱਸ ਦਈਏ ਕਿ ਇਸ ਨੂੰ ਜੇਕਰ ਤੁਸੀਂ ਰੋਕਣਾ ਚਾਹੁੰਦੇ ਹੋ ਤਾਂ ਕਿਸ ਤਰ੍ਹਾਂ ਰੋਕ ਸਕਦੇ ਹੋ। ਇਸ ਨੂੰ ਰੋਕਣ ਦੇ ਲਈ ਚਾਹੇ ਤੁਹਾਡੇ ਕੋਲ ਐਂਡਰੋਇਡ ਫੋਨ ਹੈ, ਚਾਹੇ ਤੁਹਾਡੇ ਕੋਲ ਆਈਫੋਨ ਹੈ, ਉਸ ਦੇ ਲਈ ਜਾਣਕਾਰੀ ਸਾਂਝੀ ਕਰਾਂਗੇ। ਸੋ ਸਕਰੀਨ ਤੇ ਵੇਖ ਸਕਦੇ ਹੋ ਕਿ ਜੇਕਰ ਤੁਹਾਡੇ ਕੋਲ ਐਂਡਰੋਇਡ ਫੋਨ ਹੈ ਤਾਂ ਇਹਨਾਂ ਮੈਸੇਜਸ ਨੂੰ ਰੋਕਣ ਲਈ ਤੁਸੀਂ ਸਭ ਤੋਂ ਪਹਿਲਾਂ ਸੈਟਿੰਗਸ ਦੇ ਉੱਪਰ ਜਾਓ, ਉਸ ਉੱਪਰ ਆਪਸ਼ਨ ਅਕਾਊਂਟ ਦੇ ਉੱਪਰ ਕਲਿੱਕ ਕਰੋ ਔਰ ਉਸ ਤੋਂ ਬਾਅਦ ਸਿਕਿਉਰਿਟੀ ਨੋਟੀਫਿਕੇਸ਼ਨ ਤੇ ਜਾਓ ਔਰ ਜੇਕਰ ਵੇਖੋ ਕਿ ਨੋਟੀਫਿਕੇਸ਼ਨ ਔਨ ਹੈ ਤਾਂ ਤੁਸੀਂ ਉਸ ਨੂੰ ਆਫ ਕਰ ਸਕਦੇ ਹੋ, ਜਿਸ ਦੇ ਨਾਲ ਇਹ ਮੈਸੇਜਸ ਤੁਹਾਨੂੰ ਨਹੀਂ ਆਉਣਗੇ। ਉਸੇ ਤਰ੍ਹਾਂ ਜੇਕਰ ਤੁਹਾਡੇ ਕੋਲ ਆਈਫੋਨ ਹੈ, ਅਕਾਊਂਟ ਤੇ ਜਾਓ, ਸਿਕਿਉਰਿਟੀ ਨੋਟੀਫਿਕੇਸ਼ਨ ਤੇ ਜਾ ਕੇ ਉਸ ਨੂੰ ਤੁਸੀਂ ਆਫ ਕਰ ਸਕਦੇ ਹੋ। ਸੋ ਇਸ ਤਰ੍ਹਾਂ ਤੁਹਾਨੂੰ ਇਹ ਮੈਸੇਜ ਨਹੀਂ ਆਉਣਗੇ ਔਰ ਜੇਕਰ ਆਉਣਗੇ ਵੀ ਤਾਂ ਕੁਝ ਘਬਰਾਉਣ ਵਾਲੀ ਗੱਲ ਨਹੀਂ, ਪੈਨਿਕ ਹੋਣ ਵਾਲੀ ਗੱਲ ਨਹੀਂ। ਇਹ ਸਿਰਫ ਔਰ ਸਿਰਫ ਤੁਹਾਨੂੰ whatsapp app ਦੇ ਜ਼ਰੀਏ ਨੋਟੀਫਾਈ ਕੀਤਾ ਜਾ ਰਿਹਾ ਕਿ ਤੁਹਾਡੇ ਕੰਟੈਕਟ ਵਾਲੇ ਉਸ ਪਰਸਨ ਨੇ ਜਿਹੜਾ whatsapp ਹੈ ਦੁਬਾਰਾ ਰੀਇੰਸਟਾਲ ਕੀਤਾ, ਇਸ ਨੰਬਰ ਤੇ ਦੁਬਾਰਾ ਰਜਿਸਟਰਡ ਕੀਤਾ। ਸੋ ਅਜਿਹੀਆਂ ਵੀਡੀਓਜ਼ ਵੇਖਣ ਦੇ ਲਈ ਜ਼ਰੂਰ ਫੋਲੋ ਕਰੋ।